ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਘੁਟਾਲੇ ਤੋਂ। ਅੱਜ ਤੁਹਾਨੂੰ ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?
ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਘੁਟਾਲੇ ਤੋਂ। ਅੱਜ ਤੁਹਾਨੂੰ ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?
ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਘੁਟਾਲੇ ਤੋਂ। ਅੱਜ ਤੁਹਾਨੂੰ ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?
ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਘੁਟਾਲੇ ਤੋਂ। ਅੱਜ ਤੁਹਾਨੂੰ ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?
ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਘੁਟਾਲੇ ਤੋਂ। ਅੱਜ ਤੁਹਾਨੂੰ ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?
ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਘੁਟਾਲੇ ਤੋਂ। ਅੱਜ ਤੁਹਾਨੂੰ ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?
ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਘੁਟਾਲੇ ਤੋਂ। ਅੱਜ ਤੁਹਾਨੂੰ ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?
ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਘੁਟਾਲੇ ਤੋਂ। ਅੱਜ ਤੁਹਾਨੂੰ ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?
ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਘੁਟਾਲੇ ਤੋਂ। ਅੱਜ ਤੁਹਾਨੂੰ ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?